ਨ ਕੁਮਾਰ ਦੋਸ਼ੀ ਕਰਾਰ ਦੇ ਦਿਆ ਗਿਆ ਹੈ 1984 ਮਾਮਲੇ ਮੇ ਕਿਸ ਤਰੀਕੇ ਸੇ ਦੇਖ ਰਹੇ ਆਪ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਿੱਖ ਉਹਨਾਂ ਦੇ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਕਿਤੇ ਨਾ ਕਿਤੇ ਜਿਹੜੇ ਐਡੇ ਵੱਡੇ ਜ਼ਖਮ ਨੇ ਉਹਨਾਂ ਦੇ ਉਹਨਾਂ ਦੇ ਕਿਤੇ ਨਾ ਕਿਤੇ ਮਲਮ ਲੱਗੀ ਬਹੁਤ ਤਕਲੀਫ ਚ ਉਹ ਪਰਿਵਾਰ ਉਹ ਬਹੁਤ ਦੁਖੀ ਪਰਿਵਾਰ ਸਪੈਸ਼ਲੀ ਇਨ ਇਹ ਸਾਲਾਂ ਦੇ ਇੱਕ ਤਾਂ ਸਾਰਾ ਕੁਝ ਗਵਾ ਲਿਆ ਇਹ ਜਿਹੜਾ ਕੇਸ ਫਾਦਰ ਤੇ ਬੇਟਾ ਦੋਨਾਂ ਨੂੰ ਇਹ ਸੱਜਨ ਕੁਮਾਰ ਨੇ ਤੇ ਇਹਨੇ ਗੁੰਡਿਆਂ ਨੇ ਉਹਨਾਂ ਨੂੰ ਜਲਾ ਦਿੱਤਾ ਗਿਆ ਮਾਰ ਦਿੱਤਾ ਗਿਆ ਉਦੋਂ ਬਾਅਦ ਕਾਂਗਰਸ ਸਰਕਾਰ ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ ਦੁੱਖ ਹੋਰ ਕਿਉਂ ਹੁੰਦਾ ਹੈ ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ 10 ਸਾਲ ਪ੍ਰਾਈਮ ਮਿਨਿਸਟਰ ਸੀ ਜਦੋਂ ਇਹ ਸਾਰੇ ਕੇਸ ਬੰਦ ਹੋਏ ਪਰ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਜਿਨ੍ਹਾਂ ਨੇ ਇਹ ਸਾਰੇ ਕੇਸ ਸਿੱਖਾਂ ਦੇ ਰੀਓਪਨ ਕੀਤੇ ਰੀਓਪਨ ਕੀਤੇ ਤੇ ਕੋਰਟਾਂ ਦੇ ਵਿੱਚ ਦੁਬਾਰਾ ਇਹ ਕੇਸ ਟ੍ਰਾਇਲ ਸ਼ੁਰੂ ਹੋਏ ਉਹਨਾਂ ਨੂੰ ਮੈਂ ਜਾਣਦਾ ਨਹੀਂ ਉਹਨਾਂ ਦਾ ਵੀ ਧੰਨਵਾਦ ਪਰ ਜਿੰਨਾ ਫੁੱਲ ਕਸਾ ਜਿਹੜੇ ਸਿੱਧੀ ਮੈਂ ਸਮਝਦਾ ਜਿਨ੍ਹਾਂ ਦੀ ਇੱਕ ਕੇਸਾਂ ਦੇ ਵਿੱਚ ਬਹੁਤ ਵੱਡੀ ਸਮਾਜ ਨੂੰ ਇੱਕ ਕਾਨੂੰਨ ਦੇ ਵਿਸ਼ਵਾਸ ਨੂੰ ਉਹਨਾਂ ਨੇ ਦੁਬਾਰਾ ਜਿਉਂਦਾ ਖੜ੍ਹਣ ਲਈ ਉਹਨਾਂ ਦਾ ਧੰਨਵਾਦ ਕਰਦਾ ਵੀ ਜੋ ਪ੍ਰਧਾਨ ਮੰਤਰੀ ਜੀ ਨੇ ਐਸਆਈਟੀ ਬਣਾ ਕੇ ਹੰ ਕੇਸ ਦੀ ਦੁਬਾਰਾ ਫਾਈਨਡਿੰਗ ਕਰਕੇ ਕੋਰਟ 'ਚ ਲਿਆਂਦਾ ਤੇ ਸਬੂਤਾਂ ਸਵੇਤ ਅੱਜ ਉਹਨਾਂ ਨੂੰ ਸਜ਼ਾ ਮਿਲਣੀ ਸ਼ੁਰੂ ਹੋਈ ਹੈ ਹਜੇ ਬਹੁਤ ਵੱਡੇ ਦਰਦ ਨੇ ਇਹ ਇੱਕ ਮਲਮ ਲੱਗਣੀ ਸ਼ੁਰੂ ਹੋਈ ਆ ਤੁਸੀਂ ਇਹ ਦੇਖੋਗੇ ਅੱਜ ਇਹ ਇੱਕ ਬੰਦਾ ਨਹੀਂ ਹੋਰ ਬਹੁਤ ਕੇਸ ਨੇ ਜਿਹੜਾ ਦਾ ਟ੍ਰਾਇਲ ਚੱਲ ਰਿਹਾ ਤੇ ਉਹ ਕੇਸ ਆਉਣ ਵਾਲੇ ਦਿਨਾਂ ਚ ਸੱਜਨ ਕੁਮਾਰ ਟਾਈਟਲਰ ਕਮਲ ਨਾਰ ਪੂਰ ਥੱਲੇ ਜਿਹੜੇ ਬੜੇ ਵੱਡੇ ਇਹਨਾਂ ਦੇ ਗੈਂਗ ਨੇ ਗਾਂਧੀ ਫੈਮਿਲੀ ਦੇ ਉਹਨਾਂ ਨੂੰ ਸਜ਼ਾ ਮਿਲਦੀਆਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ ਤੇ ਸਾਰੇ ਸਿੱਖਾਂ ਦਾ ਦਰਦ ਦਾ ਜਿਹੜਾ ਉਹ ਪ੍ਰਧਾਨ ਮੰਤਰੀ ਜੀ ਨੇ ਅੱਜ ਉਸ ਦਰਦ ਨੂੰ ਵੰਡ ਕੇ ਦਿਖਾਇਆ ਜਿਹੜਾ ਕੰਮ ਕਿਸੇ ਨੇ ਨਹੀਂ ਕੀਤਾ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਦੇਖੋ ਜੇ ਇਹੀ ਫੈਸਲੇ ਇਹੀ ਫੈਸਲੇ ਸਿੱਖਾਂ ਦੇ ਹੱਕ 'ਚ ਦੋਸ਼ੀਆਂ ਦੇ ਉਲਟ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ ਆਏ ਹੁੰਦੇ ਤੇ ਕੀ ਕਹਿਣਾ ਸੀ ਇਹ ਪੋਲਿਟੀਕਲ ਹੈ ਜੀ ਇਹ ਸਿੱਖਾਂ ਨੇ ਵੋਟਾਂ ਲੈਣ ਲਈ ਨਹੀਂ ਇਹ ਫੈਸਲੇ ਸਰਕਾਰ ਬਣਨ ਤੋਂ ਬਾਅਦ ਆਏ ਜਦੋਂ ਬੀਜੇਪੀ ਦੀ ਸਰਕਾਰ ਬਣ ਚੁੱਕੀ ਆ ਦਿੱਲੀ 'ਚ ਉਦੋਂ ਇਹ ਫੈਸਲੇ ਆਏ ਵੀ ਇਹ ਕੋਈ ਵੀ ਕਿਸੇ ਚੀਜ਼ ਦਾ ਸਿਆਸਤ ਨਾਲ ਸੰਬੰਧ ਨਹੀਂ ਵੋਟਾਂ ਦੇ ਨਾਲ ਸੰਬੰਧ ਨਹੀਂ ਤੇ ਮੈਂ ਫੇਰ ਇੱਕ ਵਾਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ ਸਾਡੇ ਫੂਲਕਾ ਜੀ ਦਾ ਕੋਰਟਸ ਦੇ ਜੱਜ ਸਹਿਬਾਨਾਂ ਦਾ ਪਰ ਬਹੁਤ ਦੁੱਖ ਹੋਇਆ ਜਿਹੜੇ 25000 ਪਰਿਵਾਰ ਨੇ ਨਾ ਜਿਨ੍ਹਾਂ ਨੂੰ ਕੋ-ਕੋ ਕੇ ਮਾਰਿਆ ਗਿਆ ਜਾਲੇ ਆ ਗਿਆ ਮਰੀ ਚਿੰਨੀ ਮਰਜੀ ਹੋਣ ਪਰ ਇੱਕ ਜੇ ਇੱਕ ਮਰਿਆ ਨਾ ਤੇ ਬਾਕੀ ਉਹਦੇ ਵਾਈਫ ਉਹਦੇ ਬੱਚੇ ਉਹਦੇ ਉਹ ਵੀ ਮਰ ਗਏ ਨਾ ਉਹਨਾਂ ਨੂੰ ਪੜ੍ਹਾਈਆਂ ਮਿਲੀਆਂ ਨਾ ਉਹਨਾਂ ਨੂੰ ਜ਼ਿੰਦਗੀ ਚੰਗੀ ਮਿਲੀ ਨਾ ਉਹ ਕਿਤੇ ਚੰਗੀ ਜ਼ਿੰਦਗੀ ਜੋ ਸਕੀ ਉਹ ਤਾਂ ਬੱਦੇ ਫਲੈਟਸ ਕਮਰੇ ਅੰਚ ਕੋਟ ਰੰਚ ਦੋ ਦੋ ਇੱਕ ਇੱਕ ਮਰਲੇ ਦੀਆਂ ਚ ਉਹ ਧੱਕੇ ਖਾ ਕੇ ਉਹਨਾਂ ਨੇ ਜ਼ਿੰਦਗੀ ਬਤੀਤ ਕੀਤੀ ਹੈ ਤੇ ਇਸ ਕਰਕੇ ਇਹ ਦੁੱਖ ਬਹੁਤ ਵੱਡਾ ਹੈ ਅੱਜ ਜਿਹੜਾ ਜਿਹਨੂੰ ਮੱਲਮ ਲੱਗੀ ਆ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਮੈਂ ਤੁਹਾਨੂੰ ਬਾਰ ਬਾਰ ਕਹਿਣਾ ਅੱਜ ਮੈਂ ਫੂਲਕਾ ਜੀ ਦਾ ਸੁਣ ਰਿਹਾ ਸੀ ਜਿਹੜੇ ਬੀਜੇਪੀ ਨਾਲ ਕੋਈ ਸੰਬੰਧ ਨਹੀਂਗਾ ਪਰ ਉਹਨਾਂ ਨੇ ਕਿਹਾ ਵੀ ਜੇ ਇੱਕ ਕੋਰਟ ਦੁਆਰਾ ਇਹ ਫੈਸਲੇ ਇਹ ਨਾ ਪ੍ਰਧਾਨ ਮੰਤਰੀ ਜੀ ਲੈਂਦੇ ਵੀ ਐਸਆਈਟੀ ਬਣਾ ਕੇ ਇਹਨਾਂ ਦੀ ਰੀ ਇਨਵੈਸਟੀਗੇਸ਼ਨ ਕਰੋ ਸਾੜਿਆਂ ਦੀ ਕੇਸਾਂ 'ਚ ਸਿੱਖਾਂ ਨੂੰ ਇਨਸਾਫ ਨਹੀਂ ਮਿਲਣਾ ਤੇ ਇਸ ਕਰਕੇ ਐਸੀ ਲੋਕਾਂ ਨੂੰ ਹੋਰ ਜਲਦੀ ਤੋਂ ਜਲਦੀ ਜਿਹੜੇ ਆ ਉਹ ਅੱਜ ਇੱਕ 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 ਮਤ ਹੋ ਕੇ ਇੱਕ ਮਤ ਹੋ ਕੇ ਸਾਰੇ ਸਿੱਖਾਂ ਨੇ ਪੰਜਾਬੀਆਂ ਨੇ ਇੱਕ ਆਵਾਜ਼ 'ਚ ਅੱਜ ਇਹ ਗੱਲ ਕਹਿ ਰਹੇ ਆ ਵੀ ਜੋ ਇਹ ਦੇਸ਼ ਦੇ ਕਾਨੂੰਨ ਨੇ ਸੰਵਿਧਾਨ ਨੇ ਜਿਹੜੀ ਇਹ ਕਿਤਾਬ ਚੱਕੀ ਫਿਰਦੇ ਹੁੰਦੇ ਆ ਨਾ ਇੰਡੀਆ ਲਾਇਸ ਰਾਹੁਲ ਗਾਂਧੀ ਜੀ ਵੀ ਚੱਕੀ ਫਿਰਦੇ ਹੁੰਦੇ ਉਹ ਤਾਂ ਕੱਲੀ ਕਿਤਾਬ ਆ ਤੁਸੀਂ ਤਾਂ ਉਹ ਸੰਵਿਧਾਨ ਉਹ ਸੰਵਿਧਾਨ ਚੂਰ-ਚੂਰ ਕੀਤਾ ਤੁਸੀਂ ਉਸ ਸੰਵਿਧਾਨ ਨਾਲ ਖੇਡੇ ਹੋ ਅੱਜ ਤੋਂ ਬਾਅਦ ਜਿਹੜੇ ਪੰਜਾਬ ਦੇ ਇਹਨਾਂ ਦੇ ਐਮਪੀ ਨੇ ਐਮਐਲਏ ਨੇ ਲੀਡਰ ਨੇ ਕਾਂਗਰਸ ਦੇ ਅੱਜ ਤੋਂ ਬਾਅਦ ਤੁਸੀਂ ਸੰਵਿਧਾਨ ਦੀ ਕਿਤਾਬ ਨਾ ਚੱਕਿਓ ਉਹ ਨਕਲੀ ਹੈ ਕਿਉਂਕਿ ਇਨਸਾਫ ਕਿਉਂ ਨਹੀਂ ਦਿਵਾ ਸਕੇ ਤੁਸੀਂ ਤੁਹਾਡੇ ਇਹ ਸਿੱਖ ਕੁਛ ਨਹੀਂ ਲੱਗਦੇ ਸੀ ਅਸਲੀ ਉਹ ਸੰਵਿਧਾਨ ਦੀ ਰੱਖਿਆ ਅੱਜ ਜਿਹੜੀ ਰਾਹੁਲ ਗਾਂਧੀ ਦੇ ਹੱਥ 'ਚ ਉੰਦੀ ਉਹ ਤਾਂ ਨਕਲੀ ਆ ਅਸਲੀ ਸਬਦਾਨ ਜਿਹੜਾ ਏ ਉਹ ਅਜ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸੱਚ ਕਰਕੇ ਦਿਖਾਇਆ ਮਾਈਨੋਰਿਟੀ 1% ਹੋਵੇ 2% ਹੋਵੇ ਪਰ ਇਨਸਾਫ ਦੇਸ਼ ਦੇ ਵਿੱਚ ਮਿਲੂਗਾ ਚਾਹੇ 140 ਕਰੋੜਾ ਕਰੋੜ ਦਾ ਦੇਸ਼ ਆ ਚਾਹੇ 2% ਸਿੱਖਵਾਦੀ ਹੋਵੇ ਪਰ ਅੱਜ ਇਨਸਾਫ ਉਹ ਤਰਾਜੂ 'ਚ ਮੈ ਇਟ ਗੱਣੇ ਬੀ ਨੂ ਲਕੂਗਾ ਪਹਿਲਾਂ ਉਹ ਮੀਂਹ ਬੰਦ ਗਲਤ ਸਹੀ ਨਹੀਂ ਰਹਿਣਾ ਚਾਹੁੰਦਾ ਪਰਦੇਸ਼ ਦੇ ਪ੍ਰਧਾਨ ਮੰਤਰੀ ਦੇ ਹੁੰਦੇ ਫੈਸਲਾ ਹੋਇਆ ਵੀ ਕਾਨੂੰਨ ਜਿਹੜਾ ਅੰਨਾ ਸੀ ਕਾਨੂੰਨ ਦੇ ਅੱਖਾਂ ਤੇ ਜਿਹੜੀਆਂ ਪੱਟੀਆਂ ਸੀ ਉਹ ਪੱਟੀ ਕਾਨੂੰਨ ਤੋਂ ਅੱਖਾਂ ਤੋਂ ਜੜੀ ਲਾ ਕੇ ਇਹ ਵੀ ਫੈਸਲਾ ਜਿਹੜਾ ਹੋਇਆ ਉਹ ਬਹੁਤ ਵੱਡਾ ਫੈਸਲਾ ਹੈ ਉਹੀ ਅੱਜ ਫੈਸਲਾ ਇਹ ਵੀ ਉਹ ਪੱਟੀ ਲਾ ਕੇ ਜਿਹੜੀ ਕਾਂਗਰਸ ਨੇ ਗਾਂਧੀ ਪਰਿਵਾਰ ਨੇ ਛਾੜੀ ਹੋਈ ਸੀ ਕਾਨੂੰਨ ਦੇ ਉੱਤੇ ਉਹ ਪੱਟੀ ਲਾ ਕੇ ਪ੍ਰਧਾਨ ਮੰਤਰੀ ਨੇ ਅੱਜ ਇਨਸਾਫ ਦਿਵਾਇਆ ਉਹਨਾਂ ਦਾ ਮੈਂ ਐਜ਼ ਏ ਇੱਕ ਪੰਜਾਬੀ ਐਜ਼ ਏ ਇੱਕ ਸਿੱਖ ਜਿੱਥੇ ਸਾਨੂੰ ਅੱਜ ਸ਼ਾਂਤੀ ਮਿਲੀ ਹੈ ਜਿੱਥੇ ਸਾਨੂੰ ਅੱਜ ਮੱਲਮ ਲੱਗੀ ਹੈ ਉੱਥੇ ਸਾਡਾ ਵਿਸ਼ਵਾਸ ਅੱਜ ਦੇਸ਼ ਦੇ ਕਾਨੂੰਨ 'ਚ ਉਹਦਾ ਵਿਸ਼ਵਾਸ ਹੋਰ ਵਧਿਆ ਹੈ ਤੇ ਫਿਰ ਆਉਣ ਵਾਲੇ ਦਿਨਾਂ 'ਚ ਹੋਰ ਡਟ ਕੇ ਜਿਹੜੇ ਇਹ ਕੇਸ ਲੜੇ ਜਾਣਗੇ ਤੇ ਬਾਕੀਆਂ ਨੂੰ ਵੀ ਸਖਤ ਤੋਂ ਸਖਤ ਸਜ਼ਾ ਵੀ ਇਹ ਜੇ ਦੋਰਿੰਦੇ ਕਦੇ ਸਰ ਸਰਜਨ ਕੁਮਾਰ ਦੋਸ਼ੀ ਕਰਾਰ ਦੇ ਦਿਆ ਗਿਆ ਹੈ 1984 ਮਾਮਲੇ ਵਿੱਚ ਕਿਸ ਤਰੀਕੇ से ਦੇਖਦੇ ਆਪ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਿੱਖ ਉਹਨਾਂ ਦੇ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਕਿਤੇ ਨਾ ਕਿਤੇ ਜਿਹੜੇ ਐਡੇ ਵੱਡੇ ਜ਼ਖਮ ਨੇ ਉਹਨਾਂ ਦੇ ਉਹਨਾਂ ਦੇ ਕਿਤੇ ਨਾ ਕਿਤੇ ਮਲਮ ਲੱਗੀ ਬਹੁਤ ਤਕਲੀਫ ਚ ਉਹ ਪਰਿਵਾਰ ਉਹ ਬਹੁਤ ਦੁਖੀ ਪਰਿਵਾਰ ਪਿਛਲੇ ਇਨਨੇ ਸਾਲਾਂ ਦੇ ਇੱਕ ਤਾਂ ਸਾਰਾ ਕੁਝ ਗਵਾ ਲਿਆ ਇਹ ਜਿਹੜਾ ਕੇਸ ਫਾਦਰ ਤੇ ਬੇਟਾ ਦੋਨਾਂ ਨੂੰ ਇਹ ਸੱਜਨ ਕੁਮਾਰ ਨੇ ਤੇ ਇਹਦੇ ਗੁੰਡਿਆਂ ਨੇ ਉਹਨਾਂ ਨੂੰ ਜਲਾ ਦਿੱਤਾ ਗਿਆ ਮਾਰ ਦਿੱਤਾ ਗਿਆ ਉਦੋਂ ਬਾਅਦ ਕਾਂਗਰਸ ਸਰਕਾਰ ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ ਦੁੱਖ ਹੋਰ ਕਿਉਂ ਹੁੰਦਾ ਹੈ ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ 10 ਸਾਲ ਪ੍ਰਾਈਮ ਮਿਨਿਸਟਰ ਸੀ ਜਦੋਂ ਇਹ ਸਾਰੇ ਕੇਸ ਬੰਦ ਹੋਏ ਪਰ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਜਿਨ੍ਹਾਂ ਨੇ ਇਹ ਸਾਰੇ ਕੇਸ ਸਿੱਖਾਂ ਦੇ ਰੀਓਪਨ ਕੀਤੇ ਰੀਓਪਨ ਕੀਤੇ ਤੇ ਕੋਰਟਾਂ ਦੇ ਵਿੱਚ ਦੁਬਾਰਾ ਇਹ ਕੇਸ ਟ੍ਰਾਇਲ ਸ਼ੁਰੂ ਹੋਏ ਉਹਨਾਂ ਨੂੰ ਮੈਂ ਜਾਣਦਾ ਨਹੀਂ ਉਹਨਾਂ ਦਾ ਵੀ ਧੰਨਵਾਦ ਪਰ ਜਿੰਨਾ ਫੂਲਕਾ ਸਾ ਜਿਹੜੇ ਸਿੱਧੀ ਮੈਂ ਸਮਝਦਾ ਜਿਨ੍ਹਾਂ ਦੀ ਇੱਕ ਕੇਸਾਂ ਦੇ ਵਿੱਚ ਬਹੁਤ ਵੱਡੀ ਸਮਾਜ ਨੂੰ ਇੱਕ ਕਾਨੂੰਨ ਦੇ ਵਿਸ਼ਵਾਸ ਨੂੰ ਉਹਨਾਂ ਨੇ ਦੁਬਾਰਾ ਜਿਉਂਦਾ ਖੜ੍ਹਣ ਲਈ ਉਹਨਾਂ ਦਾ ਧੰਨਵਾਦ ਕਰਦਾ ਵੀ ਜੋ ਪ੍ਰਧਾਨ ਮੰਤਰੀ ਜੀ ਨੇ ਐਸਆਈਟੀ ਬਣਾ ਕੇ ਹਰ ਕੇਸ ਦੀ ਦੁਬਾਰਾ ਫਾਈਨਡਿੰਗ ਕਰਕੇ ਕੋਰਟ ਚ ਲਿਆਂਦਾ ਤੇ ਸਬੂਤਾਂ ਸਵੇਤ ਅੱਜ ਉਹਨਾਂ ਨੂੰ ਸਜ਼ਾ ਮਿਲਣੀ ਸ਼ੁਰੂ ਹੋਈ ਹੈ ਅਜੇ ਬਹੁਤ ਵੱਡੇ ਦਰਦ ਨੇ ਇਹ ਇੱਕ ਮੱਲਮ ਲੱਗਣੀ ਸ਼ੁਰੂ ਹੋਈ ਆ ਤੁਸੀਂ ਇਹ ਦੇਖੋਗੇ ਅੱਜ ਇਹ ਇੱਕ ਬੰਦਾ ਨਹੀਂ ਹੋਰ ਬਹੁਤ ਕੇਸ ਨੇ ਜਿਹੜਾ ਦਾ ਟ੍ਰਾਇਲ ਚੱਲ ਰਿਹਾ ਤੇ ਉਹ ਕੇਸ ਆਉਣ ਵਾਲੇ ਦਿਨਾਂ ਚ ਸੱਜਨ ਕਮਾਰ ਟਾਈਟਲ ਕਮਲ ਲਾਲ ਹੋਰ ਥੱਲੇ ਜਿਹੜੇ ਬੜੇ ਵੱਡੇ ਇਹਨਾਂ ਦੇ ਗੈਂਗ ਨੇ ਗਾਂਧੀ ਫੈਮਿਲੀ ਦੇ ਉਹਨਾਂ ਨੂੰ ਸਜ਼ਾ ਮਿਲਦੀਆਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ ਤੇ ਸਾਰੇ ਸਿੱਖਾਂ ਦਾ ਦਰਦ ਦਾ ਜਿਹੜਾ ਉਹ ਪ੍ਰਧਾਨ ਮੰਤਰੀ ਜੀ ਨੇ ਅੱਜ ਉਸ ਦਰਦ ਨੂੰ ਵੰਡ ਕੇ ਦਿਖਾਇਆ ਜਿਹੜਾ ਕੰਮ ਕਿਸੇ ਨੇ ਨਹੀਂ ਕੀਤਾ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਦੇਖੋ ਜੇ ਇਹੀ ਫੈਸਲੇ ਇਹੀ ਫੈਸਲੇ ਸਿੱਖਾਂ ਦੇ ਹੱਕ 'ਚ ਦੋਸ਼ੀਆਂ ਦੇ ਉਲਟ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ ਆਏ ਹੁੰਦੇ ਤੇ ਕੀ ਕਹਿਣਾ ਸੀ ਇਹ ਪੋਲੀਟਿਕਲ ਹੈ ਜੀ ਇਹ ਸਿੱਖਾਂ ਦੀਆਂ ਵੋਟਾਂ ਲੈਣ ਦੀ ਹੈ ਨਹੀਂ ਇਹ ਫੈਸਲੇ ਸਰਕਾਰ ਬਣਨ ਤੋਂ ਬਾਅਦ ਆਏ ਜਦੋਂ ਬੀਜੇਪੀ ਦੀ ਸਰਕਾਰ ਬਣ ਚੁੱਕੀ ਆ ਦਿੱਲੀ 'ਚ ਉਦੋਂ ਇਹ ਫੈਸਲੇ ਆਏ ਵੀ ਇਹ ਕੋਈ ਵੀ ਕਿਸੇ ਚੀਜ਼ ਦਾ ਸਿਆਸਤ ਨਾਲ ਸੰਬੰਧਤ ਨਹੀਂ ਵੋਟਾਂ ਦੇ ਨਾਲ ਸੰਬੰਧ ਨਹੀਂ ਤੇ ਮੈਂ ਫੇਰ ਇੱਕ ਵਾਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ ਸਾਡੇ ਫੂਲਕਾ ਜੀ ਦਾ ਕੋਰਟਸ ਦੇ ਜੱਜ ਸਹਿਬਾਨਾਂ ਦਾ ਪਰ ਬਹੁਤ ਦੁੱਖ ਹੋਇਆ ਜਿਹੜੇ 25000 ਪਰਿਵਾਰ ਨੇ ਨਾ ਜਿਨ੍ਹਾਂ ਨੂੰ ਕੋ-ਕੋ ਕੇ ਮਾਰਿਆ ਗਿਆ ਜਾਲੇ ਆ ਗਿਆ ਮਰੇ ਚਿੰਨੇ ਮਰਜੀ ਹੋਣ ਪਰ ਇੱਕ ਕਰ ਜੇ ਇੱਕ ਮਰਿਆ ਨਾ ਤੇ ਬਾਕੀ ਉਹਦੇ ਵਾਈਫ ਉਹਦੇ ਬੱਚੇ ਉਹਦੇ ਉਹ ਵੀ ਮਰ ਗਏ ਨਾ ਉਹਨਾਂ ਨੂੰ ਪੜ੍ਹਾਈਆਂ ਮਿਲੀਆਂ ਨਾ ਉਹਨਾਂ ਨੂੰ ਜ਼ਿੰਦਗੀ ਚੰਗੀ ਮਿਲੀ ਨਾ ਉਹ ਕਿਤੇ ਚੰਗੀ ਜ਼ਿੰਦਗੀ ਜੋ ਸਕੇ ਉਹ ਤਾਂ ਬੱਦੇ ਫਲੈਟਾਂ ਕਮਰਿਆਂ ਕੋਟਾਂ ਚ ਦੋ ਦੋ ਇੱਕ ਇੱਕ ਮਰਲੇ ਦੇ ਹੱਜ ਉਹ ਤੱਕੇ ਖਾ ਕੇ ਉਹਨਾਂ ਨੇ ਜ਼ਿੰਦਗੀ ਬਤੀਤ ਕੀਤੀ ਹੈ ਇਸ ਕਰਕੇ ਇਹ ਦੁੱਖ ਬਹੁਤ ਵੱਡਾ ਹੈ ਅੱਜ ਜਿਹੜਾ ਜਿਹਨੂੰ ਮੱਲਮ ਲੱਗੀ ਆ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਮੈਂ ਤੁਹਾਨੂੰ ਬਾਰ ਬਾਰ ਕਹਿਣਾ ਅੱਜ ਮੈਂ ਫੂਲਕਾਹੀ ਦਾ ਸੁਣ ਰਿਹਾ ਸੀ ਜਿਹੜੇ ਬੀਜੇਪੀ ਨਾਲ ਕੋਈ ਸੰਬੰਧ ਨਹੀਂਗਾ ਪਰ ਉਹਨਾਂ ਨੇ ਕਿਹਾ ਵੀ ਜੇ ਇੱਕ ਕੋਰਟ ਦੁਆਰਾ ਇਹ ਫੈਸਲੇ ਇਹ ਨਾ ਪ੍ਰਧਾਨ ਮੰਤਰੀ ਜੀ ਲੈਂਦੇ ਵੀ ਐਸਆਈਟੀ ਬਣਾ ਕੇ ਇਹਨਾਂ ਦੀ ਰੀ ਇਨਵੈਸਟੀਗੇਸ਼ਨ ਕਰੋ ਸਾਰਿਆਂ ਦੀ ਕੇਸਾਂ 'ਚ ਸਿੱਖਾਂ ਨੂੰ ਇਨਸਾਫ ਨਹੀਂ ਮਿਲਣਾ ਤੇ ਇਸ ਕਰਕੇ ਐਸੀ ਲੋਕਾਂ ਨੂੰ ਹੋਰ ਜਲਦੀ ਤੋਂ ਜਲਦੀ ਜਿਹੜੇ ਆਪੋ ਅੱਜ ਇੱਕ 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 ਮਤ ਹੋ ਕੇ ਇੱਕ ਮਤ ਹੋ ਕੇ ਸਾਰੇ ਸਿੱਖਾਂ ਨੇ ਪੰਜਾਬੀਆਂ ਨੇ ਇੱਕ ਵਾਦ ਚ ਅੱਜ ਇਹ ਗੱਲ ਕਹਿ ਰਹੇ ਆ ਵੀ ਜੋ ਇਹ ਦੇਸ਼ ਦੇ ਕਾਨੂੰਨ ਨੇ ਸੰਵਿਧਾਨ ਨੇ ਜਿਹੜੀ ਇੱਕ ਕਿਤਾਬ ਚੱਕੀ ਫਿਰਦੇ ਹੁੰਦੇ ਆ ਨਾ ਇੰਡੀਆ ਲਾਇੰਸ ਰਾਗੂਲ ਗਾਂਧੀ ਜੀ ਵੀ ਚੱਕੀ ਫਿਰਦੇ ਹੁੰਦੇ ਉਹ ਤਾਂ ਕੱਲੀ ਕਿਤਾਬ ਆ ਤੁਸੀਂ ਤਾਂ ਉਹ ਸੰਵਿਧਾਨ ਉਸ ਸੰਵਿਧਾਨ ਚੂਰ-ਚੂਰ ਕੀਤਾ ਤੁਸੀਂ ਉਸ ਸੰਵਿਧਾਨ ਨਾਲ ਖੇਡੇ ਹੋ ਅੱਜ ਤੋਂ ਬਾਅਦ ਜਿਹੜੇ ਪੰਜਾਬ ਦੇ ਇਹਨਾਂ ਦੇ ਐਮਪੀ ਨੇ ਐਮਐਲਏ ਨੇ ਲੀਡਰ ਨੇ ਕਾਂਗਰਸ ਦੇ ਅੱਜ ਤੋਂ ਬਾਅਦ ਤੁਸੀਂ ਸੰਵਿਧਾਨ ਦੀ ਕਿਤਾਬ ਨਾ ਚੱਕਿਓ ਉਹ ਨਕਲੀ ਆ ਕਿਉਂਕਿ ਇਨਸਾਫ ਕਿਉਂ ਨਹੀਂ ਦਿਵਾ ਸਕੇ ਤੁਸੀਂ ਤੁਹਾਡੇ ਇਹ ਸਿੱਖ ਕੁਛ ਨਹੀਂ ਲੱਗਦੇ ਸੀ ਅਸਲੀ ਉਸ ਸੰਵਿਧਾਨ ਦੀ ਰੱਖਿਆ ਅੱਜ ਜਿਹੜੀ ਰਾਹੁਲ ਗਾਂਧੀ ਦੇ ਹੱਥ 'ਚ ਹੁੰਦੀ ਉਹ ਤਾਂ ਨਕਲੀ ਆ ਅਸਲੀ ਸਬਦਾਨ ਜਿਹੜਾ ਹੈ ਉਹ ਅੱਜ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸੱਚ ਕਰਕੇ ਦਿਖਾਇਆ ਮਾਈਨੋਰਿਟੀ 1% ਹੋਵੇ 2% ਹੋਵੇ ਪਰ ਇਨਸਾਫ ਦੇਸ਼ ਦੇ ਵਿੱਚ ਮਿਲੂਗਾ ਚਾਹੇ 140 ਕਰੋੜਾ ਕਰੋੜ ਦਾ ਦੇਸ਼ ਆ ਚਾਹੇ 2% ਸਿੱਖਵਾਦੀ ਹੋਵੇ ਪਰ ਅੱਜ ਇਨਸਾਫ ਉਹ ਤਰਾਜੂ 'ਚ ਮੈ ਇਟ ਗੱਣੇ ਬੀ ਨੂ ਕੋਗਾ ਪਹਿਲਾ ਉਹ ਮੀਂਹ ਮੈਂ ਗਲਤ ਸਹੀ ਕਿ ਨਹੀਂ ਰਹਿਣਾ ਚਾਹੁੰਦਾ ਪਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਹੁੰਦੇ ਫੈਸਲਾ ਹੋਇਆ ਵੀ ਕਾਨੂੰਨ ਜਿਹੜਾ ਅੰਨਾ ਸੀ ਕਾਨੂੰਨ ਦੇ ਅੱਖਾਂ ਤੇ ਜਿਹੜੀਆਂ ਪੱਟੀਆਂ ਸੀ ਉਹ ਪੱਟੀ ਕਾਨੂੰਨ ਤੋਂ ਅੱਖਾਂ ਤੋਂ ਜੜੀ ਲਾ ਕੇ ਇਹ ਵੀ ਫੈਸਲਾ ਜਿਹੜਾ ਹੋਇਆ ਉਹ ਬਹੁਤ ਵੱਡਾ ਫੈਸਲਾ ਹੈ ਉਹੀ ਅੱਜ ਫੈਸਲਾ ਹੈ ਵੀ ਉਹ ਪੱਟੀ ਲਾ ਕੇ ਜਿਹੜੀ ਕਾਂਗਰਸ ਨੇ ਗਾਂਧੀ ਪਰਿਵਾਰ ਨੇ ਛਾੜੀ ਹੋਈ ਸੀ ਕਾਨੂੰਨ ਦੇ ਉੱਤੇ ਉਹ ਪੱਟੀ ਲਾ ਕੇ ਪ੍ਰਧਾਨ ਮੰਤਰੀ ਨੇ ਅੱਜ ਇਨਸਾਫ ਦਿਵਾਇਆ ਉਹਨਾਂ ਦਾ ਮੈਂ ਐਜ਼ ਏ ਇੱਕ ਪੰਜਾਬੀ ਐਜ਼ ਏ ਇੱਕ ਸਿੱਖ ਜਿੱਥੇ ਸਾਨੂੰ ਅੱਜ ਸ਼ਾਂਤੀ ਮਿਲੀ ਆ ਜਿੱਥੇ ਸਾਨੂੰ ਅੱਜ ਮੱਲਮ ਲੱਗੀ ਆ ਉੱਥੇ ਸਾਡਾ ਵਿਸ਼ਵਾਸ ਅਜ ਦੇਸ਼ ਦੇ ਕਾਨੂੰਨ 'ਚ ਉਹਦਾ ਵਿਸ਼ਵਾਸ ਹੋਰ ਵਧਿਆ ਆ ਤੇ ਫਿਰ ਆਉਣ ਵਾਲੇ ਦਿਨਾਂ 'ਚ ਹੋਰ ਡਟ ਕੇ ਜਿਹੜੇ ਇਹ ਕੇਸ ਲੜੇ ਜਾਣਗੇ ਤੇ ਬਾਕੀਆਂ ਨੂੰ ਵੀ ਸਖਤ ਤੋਂ ਸਖਤ ਸਜ਼ਾ ਵੀ ਇਹ ਜੇ ਦੋਰਿੰਦੇ ਕਦੇ ਸਰ ਸੱਜਨ ਕੁਮਾਰ ਦੋਸ਼ੀ ਕਰਾਰ ਦੇ ਦਿਆ ਗਿਆ ਹੈ 1984 ਮਾਮਲੇ ਮੇ ਕਿਸ ਤਰੀਕੇ ਸੇ ਦੇਖਦੇ ਆਪ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਿੱਖ ਉਹਨਾਂ ਦੇ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਕਿਤੇ ਨਾ ਕਿਤੇ ਜਿਹੜੇ ਐਡੇ ਵੱਡੇ ਜ਼ਖਮ ਨੇ ਉਹਨਾਂ ਦੇ ਉਹਨਾਂ ਦੇ ਕਿਤੇ ਨਾ ਕਿਤੇ ਮਲਮ ਲੱਗੀ ਬਹੁਤ ਤਕਲੀਫ ਚ ਉਹ ਪਰਿਵਾਰ ਉਹ ਬਹੁਤ ਦੁਖੀ ਪਰਿਵਾਰ ਇਸ ਲਈ ਇਹਨੇ ਸਾਲਾਂ ਦੇ ਇੱਕ ਤਾਂ ਸਾਰਾ ਕੁਝ ਗਵਾ ਲਿਆ ਇਹ ਜਿਹੜਾ ਕੇਸ ਫਾਦਰ ਤੇ ਬੇਟਾ ਦੋਨਾਂ ਨੂੰ ਇਹ ਸੱਜਨ ਕੁਮਾਰ ਨੇ ਤੇ ਇਹਦੇ ਗੁੰਡਿਆਂ ਨੇ ਉਹਨਾਂ ਨੂੰ ਜਲਾ ਦਿੱਤਾ ਗਿਆ ਮਾਰ ਦਿੱਤਾ ਗਿਆ ਉਦੋਂ ਬਾਅਦ ਕਾਂਗਰਸ ਸਰਕਾਰ ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ ਦੁੱਖ ਹੋਰ ਕਿਉਂ ਹੁੰਦਾ ਹੈ ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ 10 ਸਾਲ ਪ੍ਰਾਈਮ ਮਿਨਿਸਟਰ ਸੀ ਜਦੋਂ ਇਹ ਸਾਰੇ ਕੇਸ ਬੰਦ ਹੋਏ ਪਰ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਜਿਨ੍ਹਾਂ ਨੇ ਇਹ ਸਾਰੇ ਕੇਸ ਸਿੱਖਾਂ ਦੇ ਰੀਓਪਨ ਕੀਤੇ ਰੀਓਪਨ ਕੀਤੇ ਤੇ ਕੋਰਟਾਂ ਦੇ ਵਿੱਚ ਦੁਬਾਰਾ ਇਹ ਕੇਸ ਟ੍ਰਾਇਲ ਸ਼ੁਰੂ ਹੋਏ ਉਹਨਾਂ ਨੂੰ ਮੈਂ ਜਾਣਦਾ ਨਹੀਂ ਉਹਨਾਂ ਦਾ ਵੀ ਧੰਨਵਾਦ ਪਰ ਜਿੰਨਾ ਫੂਲਕਾ ਸਾ ਜਿਹੜੇ ਸਿੱਧੀ ਮੈਂ ਸਮਝਦਾ ਜਿਨ੍ਹਾਂ ਦੀ ਇੱਕ ਕੇਸਾਂ ਦੇ ਵਿੱਚ ਬਹੁਤ ਵੱਡੀ ਸਮਾਜ ਨੂੰ ਇੱਕ ਕਾਨੂੰਨ ਦੇ ਜਿਉਂਦਾ ਰੱਖਣ ਲਈ ਉਹਨਾਂ ਦਾ ਧੰਨਵਾਦ ਕਰਦਾ ਵੀ ਜੋ ਪ੍ਰਧਾਨ ਮੰਤਰੀ ਜੀ ਨੇ ਐਸਆਈਟੀ ਬਣਾ ਕੇ ਹੰਕੀਸ ਦੀ ਦੁਆਰਾ ਫਾਈਨਡਿੰਗ ਕਰਕੇ ਕੋਰਟ ਚ ਲਿਆਂਦਾ ਤੇ ਸਬੂਤਾਂ ਸਵੇਤ ਅੱਜ ਉਹਨਾਂ ਨੂੰ ਸਜ਼ਾ ਮਿਲਣੀ ਸ਼ੁਰੂ ਹੋਈ ਹੈ ਹਜੇ ਬਹੁਤ ਵੱਡੇ ਦਰਦ ਨੇ ਇਹ ਇੱਕ ਮਲਮ ਲੱਗਣੀ ਸ਼ੁਰੂ ਹੋਈ ਆ ਤੁਸੀਂ ਇਹ ਦੇਖੋਗੇ ਅੱਜ ਇਹ ਇੱਕ ਬੰਦਾ ਨਹੀਂ ਹੋਰ ਬਹੁਤ ਕੇਸ ਨੇ ਜਿਹੜਾ ਦਾ ਟ੍ਰਾਇਲ ਚੱਲ ਰਿਹਾ ਤੇ ਉਹ ਕੇਸ ਆਉਣ ਵਾਲੇ ਦਿਨਾਂ ਚ ਸੱਜਨ ਕਮਾਲ ਟਾਈਟਲਰ ਕਮਲ ਲਾਲ ਪੂਰ ਥੱਲੇ ਜਿਹੜੇ ਬੜੇ ਵੱਡੇ ਇਹਨਾਂ ਦੇ ਗੈਂਗ ਨੇ ਗਾਂਧੀ ਫੈਮਿਲੀ ਦੇ ਉਹਨਾਂ ਨੂੰ ਸਜ਼ਾ ਮਿਲਦੀਆਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ ਤੇ ਸਾਰੇ ਸਿੱਖਾਂ ਦਾ ਦਰਦ ਦਾ ਜਿਹੜਾ ਉਹ ਪ੍ਰਧਾਨ ਮੰਤਰੀ ਜੀ ਨੇ ਅੱਜ ਉਸ ਦਰਦ ਨੂੰ ਵੰਡ ਕੇ ਦਿਖਾਇਆ ਜਿਹੜਾ ਕੰਮ ਕਿਸੇ ਨੇ ਨਹੀਂ ਕੀਤਾ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਦੇਖੋ ਜੇ ਇਹੀ ਫੈਸਲੇ ਇਹੀ ਫੈਸਲੇ ਸਿੱਖਾਂ ਦੇ ਹੱਕ 'ਚ ਦੋਸ਼ੀਆਂ ਦੇ ਉਲਟ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ ਆਏ ਹੁੰਦੇ ਤੇ ਕੀ ਕਹਿਣਾ ਸੀ ਇਹ ਪੋਲਿਟਿਕਲ ਹੈ ਜੀ ਇਹ ਸਿੱਖਾਂ ਦੇ ਵੋਟਾਂ ਲੈਣ ਲਈ ਨਹੀਂ ਇਹ ਫੈਸਲੇ ਸਰਕਾਰ ਬਣਨ ਤੋਂ ਬਾਅਦ ਆਏ ਜਦੋਂ ਭਾਜਪਾ ਦੀ ਸਰਕਾਰ ਬਣ ਚੁੱਕੀ ਆ ਦਿੱਲੀ 'ਚ ਉਦੋਂ ਇਹ ਫੈਸਲੇ ਆਏ ਵੀ ਇਹ ਕੋਈ ਵੀ ਕਿਸੇ ਚੀਜ਼ ਦਾ ਸਿਆਸਤ ਨਾਲ ਸੰਬੰਧਤ ਨਹੀਂ ਵੋਟਾਂ ਦੇ ਨਾਲ ਸੰਬੰਧ ਨਹੀਂ ਤੇ ਮੈਂ ਫੇਰ ਇੱਕ ਵਾਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ ਸਾਡੇ ਫੂਲਕਾ ਜੀ ਦਾ ਕੋਰਟਸ ਦੇ ਜੱਜ ਸਾਹਿਬਾਨਾਂ ਦਾ ਪਰ ਬਹੁਤ ਦੁੱਖ ਹੋਇਆ ਜਿਹੜੇ 25000 ਪਰਿਵਾਰ ਨੇ ਨਾ ਜਿਨ੍ਹਾਂ ਨੂੰ ਕੋ-ਕੋ ਕੇ ਮਾਰਿਆ ਗਿਆ ਜਾਲਿਆ ਗਿਆ ਮਰੀ ਚਿੰਨੀ ਮਰਜੀ ਹੋਣ ਪਰ ਇੱਕ ਜੇ ਇੱਕ ਮਰਿਆ ਨਾ ਤੇ ਬਾਕੀ ਉਹਦੇ ਵਾਈਫ ਉਹਦੇ ਬੱਚੇ ਉਹਦੇ ਉਹ ਵੀ ਮਰ ਗਏ ਨਾ ਉਹਨਾਂ ਨੂੰ ਪੜ੍ਹਾਈਆਂ ਮਿਲੀਆਂ ਨਾ ਉਹਨਾਂ ਨੂੰ ਜ਼ਿੰਦਗੀ ਚੰਗੀ ਮਿਲੀ ਨਾ ਉਹ ਕਿਤੇ ਚੰਗੀ ਜ਼ਿੰਦਗੀ ਜੋ ਸਕੀ ਉਹ ਤਾਂ ਬੱਦੇ ਫਲੈਟਾਂ ਕਮਰਿਆਂ ਚ ਕੋਰਟਾਂ ਚ ਦੋ ਦੋ ਇੱਕ ਇੱਕ ਮਰਲੇ ਦੇਆਂ ਚ ਉਹ ਤੱਕੇ ਖਾ ਕੇ ਉਹਨਾਂ ਨੇ ਜ਼ਿੰਦਗੀ ਬਤੀਤ ਕੀਤੀ ਹੈ ਤੇ ਇਸ ਕਰਕੇ ਇਹ ਦੁੱਖ ਬਹੁਤ ਵੱਡਾ ਹੈ ਅੱਜ ਜਿਹੜਾ ਜਿਹਨੂੰ ਮੱਲਮ ਲੱਗੀ ਆ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਮੈਂ ਤੁਹਾਨੂੰ ਬਾਰ ਬਾਰ ਕਹਿਣਾ ਅੱਜ ਮੈਂ ਫੂਲਕਾਜੀ ਦਾ ਸੁਣ ਰਿਹਾ ਸੀ ਜਿਹੜੇ ਬੀਜੇਪੀ ਨਾਲ ਕੋਈ ਸੰਬੰਧ ਨਹੀਂਗਾ ਪਰ ਉਹਨਾਂ ਨੇ ਕਿਹਾ ਵੀ ਜੇ ਇੱਕ ਕੋਰਟ ਦੁਆਰਾ ਇਹ ਫੈਸਲੇ ਇਹ ਨਾ ਪ੍ਰਧਾਨ ਮੰਤਰੀ ਜੀ ਲੈਂਦੇ ਵੀ ਐਸਆਈਟੀ ਬਣਾ ਕੇ ਇਹਨਾਂ ਦੀ ਰੀ ਇਨਵੈਸਟੀਗੇਸ਼ਨ ਕਰੋ ਸਾਰਿਆਂ ਦੀ ਕੇਸਾਂ ਚ ਸਿੱਖਾਂ ਨੂੰ ਇਨਸਾਫ ਨਹੀਂ ਮਿਲਣਾ ਤੇ ਇਸ ਕਰਕੇ ਐਸੀ ਲੋਕਾਂ ਨੂੰ ਹੋਰ ਜਲਦੀ ਤੋਂ ਜਲਦੀ ਜਿਹੜੇ ਆਪੋ ਅੱਜ ਇੱਕ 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 ਮਤ ਹੋ ਕੇ ਇੱਕ ਮਤ ਹੋ ਕੇ ਸਾਰੇ ਸਿੱਖਾਂ ਨੇ ਪੰਜਾਬੀਆਂ ਨੇ ਇੱਕ ਵਾਧ ਚ ਅੱਜ ਇਹ ਗੱਲ ਕਹਿ ਰਹੇ ਆ ਵੀ ਜੋ ਇਹ ਦੇਸ਼ ਦੇ ਕਾਨੂੰਨ ਨੇ ਸੰਵਿਧਾਨ ਨੇ ਜਿਹੜੀ ਇਹ ਕਿਤਾਬ ਚੱਕੀ ਫਿਰਦੇ ਹੁੰਦੇ ਆ ਨਾ ਇੰਡੀਆ ਲਾਇਸ ਰਾਘੁਲ ਗਾਂਧੀ ਜੀ ਵੀ ਚੱਕੀ ਫਿਰਦੇ ਹੁੰਦੇ ਉਹ ਤਾਂ ਕੱਲੀ ਕਿਤਾਬ ਆ ਤੁਸੀਂ ਤਾਂ ਉਹ ਸੰਵਿਧਾਨ ਉਹ ਸੰਵਿਧਾਨ ਚੂਰ-ਚੂਰ ਕੀਤਾ ਤੁਸੀਂ ਉਸ ਸੰਵਿਧਾਨ ਨਾਲ ਖੇਡੇ ਹੋ ਅੱਜ ਤੋਂ ਬਾਅਦ ਜਿਹੜੇ ਪੰਜਾਬ ਦੇ ਇਹਨਾਂ ਦੇ ਐਮਪੀ ਨੇ ਐਮਐਲਏ ਨੇ ਲੀਡਰ ਨੇ ਕਾਂਗਰਸ ਦੇ ਅੱਜ ਤੋਂ ਬਾਅਦ ਤੁਸੀਂ ਸੰਵਿਧਾਨ ਦੀ ਕਿਤਾਬ ਨਾ ਚੱਕਿਓ ਉਹ ਨਕਲੀ ਹੈ ਕਿਉਂਕਿ ਇਨਸਾਫ ਕਿਉਂ ਨਹੀਂ ਦਿਵਾ ਸਕੇ ਤੁਸੀਂ ਤੁਹਾਡੇ ਇਹ ਸਿੱਖ ਕੁਛ ਨਹੀਂ ਲੱਗਦੇ ਸੀ ਅਸਲੀ ਉਸ ਸੰਵਿਧਾਨ ਦੀ ਰੱਖਿਆ ਅੱਜ ਜਿਹੜੀ ਰਾਹੁਲ ਗਾਂਧੀ ਦੇ ਹੱਥ 'ਚ ਹੁੰਦੀ ਉਹ ਤਾਂ ਨਕਲੀ ਆ ਅਸਲੀ ਸਬਦਾਨ ਜਿਹੜਾ ਏ ਉਹ ਅੱਜ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸੱਚ ਕਰਕੇ ਦਿਖਾਇਆ ਮਾਈਨੋਰਿਟੀ 1% ਹੋਵੇ 2% ਹੋਵੇ ਪਰ ਇਨਸਾਫ ਦੇਸ਼ ਦੇ ਵਿੱਚ ਮਿਲੂਗਾ ਚਾਹੇ 140 ਕਰੋੜ ਕਰੋੜ ਦਾ ਦੇਸ਼ ਆ ਚਾਹੇ 2% ਸਿੱਖਵਾਦੀ ਹੋਵੇ ਪਰ ਅੱਜ ਇਨਸਾਫ ਉਹ ਤਰਾਜੂ 'ਚ ਮੈਗਨ ਬੀ ਨੂ ਲੂਗਾ ਪਹਿਲਾਂ ਉਹ ਮੀਂਹ ਬੰਗਲ ਸਹੀ ਕਿ ਨਹੀਂ ਰਹਿਣਾ ਚਾਹੁੰਦਾ ਪਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਹੁੰਦੇ ਇਹ ਫੈਸਲਾ ਹੋਇਆ ਵੀ ਕਾਨੂੰਨ ਜਿਹੜਾ ਅੰਨਾ ਸੀ ਕਾਨੂੰਨ ਦੇ ਅੱਖਾਂ ਤੇ ਜਿਹੜੀਆਂ ਪੱਟੀਆਂ ਸੀ ਉਹ ਪੱਟੀ ਕਾਨੂੰਨ ਤੋਂ ਅੱਖਾਂ ਤੋਂ ਜੜੀ ਉਾ ਕੇ ਇਹ ਵੀ ਫੈਸਲਾ ਜਿਹੜਾ ਹੋਇਆ ਉਹ ਬਹੁਤ ਵੱਡਾ ਫੈਸਲਾ ਹੈ ਉਹੀ ਅੱਜ ਫੈਸਲਾ ਹੈ ਵੀ ਉਹ ਪੱਟੀ ਨਾ ਕੇ ਜਿਹੜੀ ਕਾਂਗਰਸ ਨੇ ਗਾਂਧੀ ਪਰਿਵਾਰ ਨੇ ਛਾਂਡੀ ਹੋਈ ਸੀ ਕਾਨੂੰਨ ਦੇ ਉੱਤੇ ਉਹ ਪੱਟੀ ਨਾ ਕੇ ਪ੍ਰਧਾਨ ਮੰਤਰੀ ਨੇ ਅੱਜ ਇਨਸਾਫ ਦਿਵਾਇਆ ਉਹਨਾਂ ਦਾ ਮੈਂ ਐਜ਼ ਏ ਇੱਕ ਪੰਜਾਬੀ ਐਜ਼ ਅ ਇੱਕ ਸਿੱਖ ਜਿੱਥੇ ਸਾਨੂੰ ਅੱਜ ਸ਼ਾਂਤੀ ਮਿਲੀ ਆ ਜਿੱਥੇ ਸਾਨੂੰ ਅੱਜ ਮੱਲਮ ਲੱਗੀ ਆ ਉੱਥੇ ਸਾਡਾ ਵਿਸ਼ਵਾਸ ਅੱਜ ਦੇਸ਼ ਦੇ ਕਾਨੂੰਨ 'ਚ ਉਹਦਾ ਵਿਸ਼ਵਾਸ ਹੋਰ ਵਧਿਆ ਆਏ ਤੇ ਫਿਰ ਆਉਣ ਵਾਲੇ ਦਿਨਾਂ 'ਚ ਹੋਰ ਡਟ ਕੇ ਜਿਹੜੇ ਇਹ ਕੇਸ ਲੜੇ ਜਾਣਗੇ ਤੇ ਬਾਕੀਆਂ ਨੂੰ ਵੀ ਸਖਤ ਤੋਂ ਸਖਤ ਸਜ਼ਾ ਵੀ ਇਹ ਜੇ ਦੋਰਿੰਦੇ ਕਦੇ ਜ ਸਰ ਸੱਜਨ ਕੁਮਾਰ ਦੋਸ਼ੀ ਕਰਾਰ ਦੇ ਦਿਆ ਗਿਆ ਹੈ 1984 ਮਾਮਲੇ ਵਿੱਚ ਕਿਸ ਤਰੀਕੇ से ਦੇਖ ਰਹੇ ਆਪ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਿੱਖ ਉਹਨਾਂ ਦੀ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਕਿਤੇ ਨਾ ਕਿਤੇ ਜਿਹੜੇ ਐਡੇ ਵੱਡੇ ਜ਼ਖਮ ਨੇ ਉਹਨਾਂ ਦੇ ਉਹਨਾਂ ਦੇ ਕਿਤੇ ਨਾ ਕਿਤੇ ਮਲਮ ਲੱਗੀ ਬਹੁਤ ਤਕਲੀਫ ਚ ਉਹ ਪਰਿਵਾਰ ਉਹ ਬਹੁਤ ਦੁਖੀ ਪਰਿਵਾਰ ਪਿਛਲੇ ਇਨੇ ਸਾਲਾਂ ਦੇ ਇੱਕ ਤਾਂ ਸਾਰਾ ਕੁਝ ਗਵਾ ਲਿਆ ਇਹ ਜਿਹੜਾ ਕੇਸ ਸੀ ਫਾਦਰ ਤੇ ਬੇਟਾ ਦੋਨਾਂ ਨੂੰ ਇਹ ਸੱਜਨ ਕੁਮਾਰ ਨੇ ਤੇ ਇਹਨੇ ਗੁੰਡਿਆਂ ਨੇ ਉਹਨਾਂ ਨੂੰ ਜਲਾ ਦਿੱਤਾ ਗਿਆ ਮਾਰ ਦਿੱਤਾ ਗਿਆ ਉਦੋਂ ਬਾਅਦ ਕਾਂਗਰਸ ਸਰਕਾਰ ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ ਦੁੱਖ ਹੋਰ ਕਿਉਂ ਹੁੰਦਾ ਹੈ ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ 10 ਸਾਲ ਪ੍ਰਾਈਮ ਮਿਨਿਸਟਰ ਸੀ ਜਦੋਂ ਇਹ ਸਾਰੇ ਕੇਸ ਬੰਦ ਹੋਏ ਪਰ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਜਿਨ੍ਹਾਂ ਨੇ ਇਹ ਸਾਰੇ ਕੇਸ ਸਿੱਖਾਂ ਦੇ ਰੀਓਪਨ ਕੀਤੇ ਰੀਓਪਨ ਕੀਤੇ ਤੇ ਕੋਰਟਾਂ ਦੇ ਵਿੱਚ ਦੁਬਾਰਾ ਇਹ ਕੇਸ ਟਰਾਇਲ ਸ਼ੁਰੂ ਹੋਏ ਉਹਨਾਂ ਨੂੰ ਮੈਂ ਜਾਣਦਾ ਨਹੀਂ ਉਹਨਾਂ ਦਾ ਵੀ ਧੰਨਵਾਦ ਪਰ ਜਿੰਨਾ ਫੁੱਲ ਕਸਾ ਜਿਹੜੇ ਸਿੱਧੀ ਮੈਂ ਸਮਝਦਾ ਜਿਨ੍ਹਾਂ ਦੀ ਇੱਕ ਕੇਸਾਂ ਦੇ ਵਿੱਚ ਬਹੁਤ ਵੱਡੀ ਸਮਾਜ ਨੂੰ ਇੱਕ ਕਾਨੂੰਨ ਦੇ ਵਿਸ਼ਵਾਸ ਨੂੰ ਉਹਨਾਂ ਨੇ ਦੁਬਾਰਾ ਜਿਉਂਦਾ ਰੱਖਣ ਲਈ ਉਹਨਾਂ ਦਾ ਧੰਨਵਾਦ ਕਰਦਾ ਵੀ ਜੋ ਪ੍ਰਧਾਨ ਮੰਤਰੀ ਜੀ ਨੇ ਐਸਆਈਟੀ ਬਣਾ ਕੇ ਹਰ ਕੇਸ ਦੀ ਦੁਬਾਰਾ ਫਾਈਨਡਿੰਗ ਕਰਕੇ